ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਇਸ ਵੇਲੇ ਦੀ ਵੱਡੀ ਅਤੇ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ nangal garhshankar Road ਪਿੰਡ ਸ਼ਾਹਪੁਰ ਤੋਂ, ਜਿੱਥੇ ਕਿ ਸ਼ਾਹਪੁਰ ਘਾਟੇ ਦੇ ਵਿੱਚ ਇੱਕ ਟਾਟਾ 407 ਟੈਂਪੂ ਪਲਟਣ ਦੇ ਨਾਲ 30 ਦੇ ਕਰੀਬ ਲੋਕ ਜ਼ਖਮੀ ਹੋ ਗਏ ਹਨ। ਮਿਲੀ ਜਾਣਕਾਰੀ ਦੇ ਅਨੁਸਾਰ ਟਾਟਾ 407 ਦੇ ਵਿੱਚ ਸੰਗਤਾਂ ਪਿੰਡ ਕੰਗਥਲ, ਜ਼ਿਲ੍ਹਾ ਕੈਥਲ, ਹਰਿਆਣਾ ਦੇ ਰਹਿਣ ਵਾਲੇ ਸਨ, ਜੋ ਕਿ ਦਰਸ਼ਨਾਂ ਦੇ ਲਈ ਵੱਖ-ਵੱਖ ਧਾਰਮਿਕ ਸਥਾਨਾਂ ਤੋਂ ਜਾਣ ਦੇ ਉਪਰੰਤ ਸ਼੍ਰੀ ਭਬੌਰ ਸਾਹਿਬ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾ ਰਹੇ ਸਨ, ਤਾਂ ਜਦੋਂ ਇਹ ਉਕਤ ਸਥਾਨ ਉੱਤੇ ਪੁੱਜੇ ਤਾਂ ਟਾਟਾ 407 ਦੀਆਂ ਬ੍ਰੇਕਾਂ ਫੇਲ ਹੋਣ ਦੇ ਨਾਲ ਇਹ ਪਲਟ ਗਿਆ। ਇਸ ਹਾਦਸੇ ਦੇ ਵਿੱਚ 25 ਤੋਂ 30 ਦੇ ਕਰੀਬ ਸੰਗਤਾਂ ਜ਼ਖਮੀ ਹੋਈਆਂ ਹਨ। ਹਾਦਸੇ ਦੇ ਉਪਰੰਤ ਚੌਂਕੀ ਬੀਨੇਵਾਲ police ਨੇ ਲੋਕਾਂ ਦੀ ਮਦਦ ਅਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਲਿਆਂਦਾ ਗਿਆ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅਸੀਂ ਜੀ ਜ਼ਿਲ੍ਹਾ ਕੈਥਲ ਤੋਂ ਆਏ ਹਾਂ। ਕੈਥਲ ਸਾਈ ਕਕਰਾਲਾ ਪਿੰਡ ਹੈ ਸਾਡਾ ਜੀ। ਕੁਝ ਕਾਂਗਥਲੀ ਤੇ ਜੀ ਆ, ਕੁਝ ਕਕਰਾਲੇ ਅਨਾਇਤ ਪਿੰਡ ਹੈ ਜੀ ਸਾਡਾ। ਹਾਂਜੀ, ਅਸੀਂ ਮਤਲਬ ਦਰਸ਼ਨ ਕਰਨ ਆਏ ਸੀ ਗੁਰੂ ਘਰਾਂ ਦੇ ਅਤੇ ਅਸੀਂ ਪਰਸੋਂ ਚੱਲੇ ਸੀ ਸਵੇਰੇ। ਸਾਰੇ ਦਰਸ਼ਨ ਕਰਦੇ ਹੋਏ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅੱਗੇ ਅਸੀਂ anandpursahib ਅਤੇ ਇੱਧਰੋਂ ਅਸੀਂ ਹੁਣ ਲਾਸਟ 'ਚ ਘਾਟ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਕਰਕੇ ਹੁਣ ਅਸੀਂ ਅੰਮ੍ਰਿਤਸਰ ਨੂੰ ਜਾ ਰਹੇ ਸੀ ਹਰਿਮੰਦਰ ਸਾਹਿਬ ਜੀ। ਅਤੇ ਰਾਹ 'ਚ ਬ੍ਰੇਕ ਫੇਲ ਹੋ ਗਈ ਗੱਡੀ ਦੀ ਅਤੇ ਪਹਾੜੀ ਤੋਂ ਉਤਰਦੀ ਪਈ ਸੀ ਗੱਡੀ ਅਤੇ ਉਹ ਪਲਟ ਗਈ ਹੈ ਜੀ ਗੱਡੀ ਅਤੇ ਕਾਫੀ ਸੱਟਾਂ ਸਭ ਨੂੰ ਲੱਗੀਆਂ ਨੇ।
ਕਿੰਨੇ ਕੁ ਬੰਦੇ ਵਿੱਚ ਸੀਗੇ ਯਾਤਰੀ?
ਉਹ ਤਕਰੀਬਨ 30 ਜਣੇ ਸੀ ਜੀ, 30 ਕੁ ਜਣੇ ਸੀ, 30 ਲਗਭਗ 31 ਜਣੇ, 30 31 ਜਣੇ ਆ। ਲੇਡੀਆਂ ਜ਼ਿਆਦਾ ਸੀ, ਲੇਡੀ ਜ਼ਿਆਦਾ ਸੀ, ਅਸੀਂ ਆਦਮੀ ਥੋੜ੍ਹੇ ਘੱਟ ਸੀ, ਪੰਜ ਸੱਤ ਆਦਮੀ ਸੀ। ਹਾਂਜੀ।
ਤੇ ਜ਼ਖਮੀ ਕਾਫੀ ਹੋ ਗਏ?
ਆ ਜ਼ਖਮੀ ਕਾਫੀ ਹੋ ਗਏ ਨੇ। ਬਾਕੀ ਸਾਡੀ ਵੈਸੇ ਮਦਦ ਬਹੁਤ ਕੀਤੀ ਹੈ ਸਥਾਨਿਕ ਲੋਕਾਂ ਨੇ, ਬਹੁਤ ਮਦਦ ਕੀਤੀ ਸਾਡੀ, ਔਰ ਇੱਥੇ ਵੀ ਆ ਕੇ ਸਾਡੀ ਕਾਫੀ ਹੋਸਪਿਟਲ 'ਚ ਮਦਦ ਹੋਈ ਹੈ।
ਕੀ ਨਾਮ ਕੀ ਹੈ?
ਮੇਰਾ ਭੁਪਿੰਦਰ ਸਿੰਘ ਨਾਮ ਹੈ। ਹਾਂਜੀ।
ਸਾਨੂੰ ਫੋਨ 'ਤੇ ਇਨਫੋਰਮੇਸ਼ਨ ਮਿਲੀ ਸੀ ਬਈ ਘਾਟੇ ਦੇ ਵਿੱਚ ਗੜ੍ਹਸ਼ੰਕਰ ਐਕਸੀਡੈਂਟ ਹੋ ਗਿਆ। ਅਸੀਂ police ਸਟੇਸ਼ਨ ਚੌਂਕੀ ਬੀਣੇਵਾਲ ਤੋਂ ਜਲਦੀ ਤੋਂ ਜਲਦੀ ਪਹੁੰਚੇ। ਜਦੋਂ ਮੌਕੇ 'ਤੇ ਦੇਖਿਆ ਤਾਂ ਟਰੱਕ ਪਲਟਿਆ ਹੋਇਆ ਸੀਗਾ, ਟਾਟਾ 407। ਅਸੀਂ ਫਟਾਫਟ ਸਵਾਰੀ ਦਾ ਪ੍ਰਬੰਧ ਕਰਕੇ ਸਾਰੇ ਮਰੀਜ਼ਾਂ ਨੂੰ ਅਤੇ ਸਿਵਲ ਹਸਪਤਾਲ ਗੜ੍ਹਸ਼ੰਕਰ ਪਹੁੰਚਾ ਤਾ ਹੈ ਅਤੇ ਸਾਰੇ ਇਲਾਜ ਅਧੀਨ ਹੈ, ਬਿਲਕੁਲ ਠੀਕ ਹੈ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ। ਇਹ ਐਵੇਂ ਲੱਗਦਾ ਜਿੱਦਾਂ ਡਰਾਈਵਰ ਸਾਹਿਬ ਨੇ ਦੱਸਿਆ, ਡਰਾਈਵਰ ਬਿਲਕੁਲ ਠੀਕ ਹੈ ਅਤੇ ਉਹਨਾਂ ਨੇ ਦੱਸਿਆ ਹੈ ਵੀ ਬ੍ਰੇਕ ਫੇਲ ਹੋ ਗਈ ਸੀ, ਜਿਸ ਕਰਕੇ ਨਾ ਗੱਡੀ ਬੇਕਾਬੂ ਹੋ ਗਈ। ਜਾਂ ਲਿਆਂਦਾ ਹੋਇਆ ਹੈ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ, ਉਹਨਾਂ ਦਾ ਇਲਾਜ ਚੱਲ ਰਿਹਾ, ਸਾਰੇ ਬਿਲਕੁਲ ਠੀਕ ਹੈ ਤਕਰੀਬਨ।
ਨਹੀਂ ਨਹੀਂ ਨਹੀਂ, ਰੋਡ ਤੇ ਹੀ ਪਲਟ ਗਈ ਸੀਗੀ। ਹਾਂਜੀ, ਰੋਡ ਜ਼ਿਆਦਾ ਸੀ ਤੇ ਉਹਦੇ ਕਰਕੇ ਨਾ ਪਿੱਛੇ ਦੇ ਦੂਸਰੇ ਕਰਕੇ ਲੋਡ ਜ਼ਿਆਦਾ ਹੋਣ ਕਰਕੇ। ਮਰੀਜ਼ ਸਾਰੇ ਟੋਟਲ ਲਗਭਗ ਦੱਸਿਆ ਜਾਂਦਾ ਹੈ ਵੀ 30 35 ਸਵਾਰੀਆਂ ਸੀਗੀਆਂ। ਹਾਂਜੀ, ਜ਼ਖਮੀ ਹੈਗੇ ਆ 7-8 ਹੈਗੇ ਆ ਜ਼ਖਮੀ, ਬਾਕੀ ਤਕਰੀਬਨ ਠੀਕ ਹੈ ਜੀ।
ਹਾਂਜੀ, ਸਾਡੇ ਕੋਲ ਐਕਸੀਡੈਂਟ ਆਇਆ ਸੀਗਾ, ਮਾਸ ਕੈਜੁਅਲਟੀ ਆਈ ਸੀ, ਅਰਾਊਂਡ 20-25 ਪੇਸ਼ੈਂਟ ਸੀਗੇ ਜੀ, ਜਿਨ੍ਹਾਂ ਦਾ ਸਾਡੀ ਸਾਰੀ ਟੀਮ ਵੱਲੋਂ ਇੱਕਦਮ ਕਾਲ ਗਈ ਤੇ ਐਮਰਜੈਂਸੀ ਸਾਰੇ ਡਾਕਟਰਸ ਤੇ ਸਾਰਾ ਸਾਡਾ ਮੈਡੀਕਲ ਸਟਾਫ, ਸਾਡੇ ਸਫਾਈ ਸੇਵਕ ਸਾਰੇ ਪਹੁੰਚ ਗਏ ਸੀਗੇ ਤੇ ਆਪਾਂ ਜਲਦੀ ਤੋਂ ਜਲਦੀ ਆਪਾਂ ਇਲਾਜ ਸ਼ੁਰੂ ਕਰ ਦਿੱਤਾ ਤੇ ਜੋ ਵੀ ਲੋੜਵੰਦ ਸੀਗੇ, ਜਿਹੜਾ ਜ਼ਿਆਦਾ ਸੀਰੀਅਸ ਪੇਸ਼ੈਂਟ ਸੀਗੇ, ਆਪਾਂ ਪੀਜੀਆਈ ਰੈਫਰ ਕਰ ਦਿੱਤੇ ਹੋਏ ਆ। 108 ਐਂਬੂਲੈਂਸ ਨੂੰ ਜਦੇ ਕਾਲ ਕਰਕੇ ਸਾਰਾ ਕੁਝ ਫੇਸ਼ੀਅਲ ਸਕੀਮ ਦੇ ਅੰਡਰ ਸਾਰਾ ਕੰਮ ਹੋ ਗਿਆ ਸੀਗਾ ਜੀ।